ਇਸ ਲੋਕ ਦੇ ਪੰਜ ਸਰਦਾਰ ਨੇ। ਤੁਸੀਂ ਥੋੜਾ ਜਿਹਾ ਹੀ ਦਰ ਤੇ ਬੈਠੋਗੇ, ਇਹ ਵੀ ਪੰਜ ਦੂਤ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਵੀ ਦਰ ਤੇ ਆ ਕੇ ਬੈਠ ਜਾਣਗੇ। ਕਦੀ ਇਹਨਾਂ ਵਿੱਚੋਂ ਕੋਈ ਆਏਗਾ, ਸਹਿਜ ਵਿੱਚ ਬੈਠਿਆਂ ਨੂੰ ਫੁਰਨਾ ਦੇਗਾ, ਫਿਰ ਦੂਸਰਾ ਆ ਜਾਏਗਾ, ਤੀਸਰਾ ਆ ਜਾਏਗਾ। ਇਹ ਆਵਾਜ਼ ਮਾਰਨਗੇ ਵੀ ਅਸੀਂ ਇਹਨਾਂ ਦੀ ਆਵਾਜ਼ ਨੂੰ ਸੁਣ ਕੇ ਇਸ ਦਰ ਤੋਂ ਉੱਠ ਜਾਈਏ। ਜਿਵੇਂ ਹੁਣ ਸਹਿਜ ਵਿੱਚ ਆਪਾਂ ਬੈਠਦੇ ਹਾਂ, ਸਾਨੂੰ ਅੰਤਰਗਤ ਇਹਨਾਂ ਦੀ ਪਛਾਣ ਹੋਏਗੀ, ਕਿਉਂਕਿ ਜਿੰਨਾ ਚਿਰ ਅਸੀਂ ਬੈਠਦੇ ਨਹੀਂ, ਓਨਾ ਚਿਰ ਸਾਨੂੰ ਇਹ ਪਤਾ ਹੀ ਨਹੀਂ ਲੱਗੇਗਾ ਵੀ ਸਾਡੇ ਅੰਦਰ ਖੇਲ ਕੀ, ਇਹ ਰੌਲਾ ਕੀ ਪਾਉਂਦੇ ਪਏ ਨੇ। ਜਦੋਂ ਗੁਰਮੁਖ ਅੰਤਰਗਤ ਗਏ, ਉਹਨਾਂ ਇਸ ਗੱਲ ਨੂੰ ਸਮਝਿਆ ਤੇ ਫਿਰ ਪਤਾ ਲੱਗਾ ਵੀ ਦਰ ਤੋਂ ਘਰ ਵਿੱਚ ਜਾਣਾ ਕਿੰਨਾ ਔਖਾ ਹੈ। ਪੰਚ ਪਹਿਰਵਾ ਦਰ ਪੇ ਰਹਤੇ, ਤਿਨ ਕਾ ਨਹੀਂ ਪਤਿਆਰਾ, ਚੇਤ ਸੁਚੇਤ ਚਿਤ ਹੋਏ ਰਹੋ, ਤੋ ਲੈ ਪ੍ਰਗਾਸ ਉਜਿਆਰਾ। ਵੀ ਜਦੋਂ ਅਸੀਂ ਬੈਠਦੇ ਹਾਂ, ਉਦੋਂ ਹੀ ਪੰਜਾਂ ਵਿੱਚੋਂ ਕੋਈ ਆ ਜਾਂਦਾ ਹੈ। ਕਦੀ ਮੋਹ ਆਉਂਦਾ ਹੈ, ਕਦੀ ਕ੍ਰੋਧ ਆ ਜਾਂਦਾ ਹੈ। ਤੁਸੀਂ ਸਿਮਰਨ ਕਰ ਰਹੇ ਹੋ, ਬੱਚੇ ਨੇ ਕੋਈ ਸ਼ਰਾਰਤ ਕਰ ਦਿੱਤੀ, ਤੁਹਾਨੂੰ ਗੁੱਸਾ ਆ ਗਿਆ। ਬੱਚਾ ਰੋਣ ਲੱਗ ਪਿਆ, ਤੁਹਾਨੂੰ ਮੋਹ ਆ ਗਿਆ, ਤੁਸੀਂ ਉਸ ਨੂੰ ਸੰਭਾਲਣ ਲੱਗ ਪਏ। ਇਸ ਤਰ੍ਹਾਂ ਸਾਨੂੰ ਇਹ ਦਰ ਤੇ ਬੈਠਿਆਂ ਨੂੰ ਮਾਇਆ ਪੈਂਦੀ ਹੈ।